ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਉਹ ਜਿਹੜਾ ਸਾਡੇ ਸ਼ਹੀਦੀ ਜੋੜ ਮੇਲਾ ਆ ਰਿਹਾ, ਉਹਦੇ ਬਾਬਤ ਰੱਖੀ ਹੈ ਤੇ ਸਾਰੇ ਅਫੀਸਰ ਸਾਹਿਬਾਨ, ਐਸਡੀਐਮ ਸਾਹਿਬ, ਸਾਡੇ ਡੀਐਸਪੀ ਸਾਹਿਬ ਤੇ ਹੋਰ ਈਓ ਸਾਹਿਬ ਸਾਰੇ ਮੀਟਿੰਗ 'ਚ ਪਹੁੰਚੇ ਨੇ, ਐਸਐਮਓ ਸਾਹਿਬ, ਤਹਿਸੀਲਦਾਰ ਸਾਹਿਬ। ਤੇ ਇਹ ਅਸੀਂ ਦੇਖ ਰਹੇ ਵੀ ਕੀ ਕੀ ਪ੍ਰਬੰਧ ਜਿਹੜੇ ਹੈਗੇ ਆ, ਕਿਉਂਕਿ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਇੱਥੇ ਸਾਡੇ ਕੋਤਵਾਲੀ ਸਾਹਿਬ ਔਰ ਵੱਡੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਨੂੰ ਆਉਂਦੀ ਹੈ। ਤਾਂ ਉਹਦੇ ਬਾਰੇ ਇੱਕ ਤਾਂ ਇਹ ਹੈ ਵੀ ਟ੍ਰੈਫਿਕ ਮੈਨੇਜਮੈਂਟ ਕਿਵੇਂ ਕੀਤਾ ਜਾਵੇ, ਦੂਸਰਾ ਸ਼ਹਿਰ 'ਚ ਸਫਾਈ ਦਾ ਜਿਹੜਾ ਹੈਗਾ ਵੀ ਸਫਾਈ ਉਹ ਮੈਂ ਕਿੱਦਾਂ ਕਰਨੀ ਹੈ, ਤੇ ਹੋਰ ਅਗਰ ਕੋਈ ਵੀਆਈਪੀ ਮੂਵਮੈਂਟ ਹੁੰਦੀ ਹੈ ਤਾਂ ਉਹ ਜਿਹੜਾ ਹੈਗਾ ਉਸ ਨੂੰ ਕਿਵੇਂ ਮੈਨੇਜ ਕਰਨਾ ਹੈ, ਔਰ in general law and order ਜਿਹੜਾ ਹੈ ਉਹਦੇ ਬਾਰੇ। ਸੋ ਸਾਰੇ ਅਸੀਂ ਡਿਸਕਸ ਕਰ ਲਿਆ ਔਰ ਜਿਨ੍ਹਾਂ ਦੀਆਂ ਡਿਊਟੀਆਂ ਬਣਦੀਆਂ ਉਹਨਾਂ ਬਾਰੇ ਸਾਰੀ ਡਿਸਕਸ਼ਨ ਹੋਈ ਹੈ। ਔਰ ਸਾਰਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਆਪਾਂ ਹੁਣ ਪੂਰੇ ਤਿਆਰੀ 'ਚ ਹੈ। ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈਗੀ ਹੈ ਘਟਨਾ ਅਗਰ ਕੋਈ ਵਾਪਰਦੀ ਹੈ ਤਾਂ ਉਹਨੂੰ ਨਜਿੱਠਣ ਲਈ ਸਾਰਾ ਜਿਹੜਾ ਅਸੀਂ ਤਿਆਰ ਹਾਂ।